ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਕਿਸਾਨ ਵੀਰਾਂ ਨੂੰ। ਅੱਜ ਅਸੀਂ ਪਹੁੰਚੇ ਹੋਏ ਹਾਂ ਬਨੂੜ ਦੇ ਏਰੀਏ ਦੇ ਵਿੱਚ ਤੇ ਡੇਟ ਹੈਗੀ ਅੱਜ ਤੇਈ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਅਸੀਂ ਅੱਜ ਮਿਰਚ ਦਾ ਪਲਾਟ ਦੇਖਣ ਆਏ ਸੀ ਲਕਸ਼ਮੀਪੁਰ ਦੀ ਤਰਤਾਲੀ ਤਰਤਾਲੀ, ਤੇ ਕਿਸਾਨ ਵੀਰ ਵੀ ਸਾਡੇ ਨਾਲ ਨੇ ਜੋ ਕਿ ਬਹੁਤ ਪੁਰਾਣੇ ਸਮੇਂ ਤੋਂ ਖੇਤੀ ਕਰ ਰਹੇ ਨੇ ਅੰਕਲ ਜੀ। ਤੇ ਸਭ ਤੋਂ ਪਹਿਲਾਂ ਮੈਂ ਵੀਰ ਜੀ ਨੂੰ ਆਪਣਾ ਨਾਮ ਦੱਸਣ ਲਈ ਕਹੂੰਗਾ, ਆਪਣਾ ਨਾਮ ਕੀ ਹੈ?
ਮੇਰਾ ਨਾਮ ਸੁਖਚੈਨ ਸਿੰਘ, ਵਿਲੇਜ ਰਾਜੋ ਮਾਜਰਾ, ਡਿਸਟ੍ਰਿਕਟ ਮੋਹਾਲੀ, ਪੰਜਾਬ ਤੋਂ।
ਤੇ ਮੋਬਾਈਲ ਨੰਬਰ ਕਿੰਨਾ ਆਪਣਾ sir?
Double nine one four six five double zero one five double zero seven five seven five.
Double double nine one four six five double zero seven five. ਤੇ ਇਹ ਜਿਹੜੀ ਵੈਰਾਈਟੀ ਆਪਣੇ ਲਕਸ਼ਮੀਪੁਰ ਦੀ ਤਰਤਾਲੀ ਤਰਤਾਲੀ, ਆਪਾਂ ਨੇ ਇਹ ਕਿਹੜੀਆਂ ਡੇਟਾਂ ਦੇ ਵਿੱਚ ਲਗਾਈ ਸੀ?
ਹਾਂਜੀ, ਇਹ ਨੌ ਫਰਵਰੀ ਨੂੰ ਲਗਾਈ ਸੀ।
ਨੌ ਫਰਵਰੀ ਨੂੰ ਲਗਾਈ ਸੀ। ਤੇ ਹੁਣ ਤੱਕ ਇਹਦੀਆਂ ਕੈ ਵਾਰੀਆਂ ਟੁੱਟ ਗਈਆਂ?
ਇਹ ਦੂਜੀ ਵਾਰੀ ਹੈ।
ਦੂਸਰੀ ਵਾਰੀ ਹੈ। ਤਾਂ ਆਪਾਂ ਨੂੰ ਮਾਰਕੀਟ ਦੇ ਵਿੱਚ ਤੁਹਾਨੂੰ ਇਹਦਾ ਕੀ ਰਿਸਪੌਂਸ ਮਿਲ ਰਿਹਾ, ਕੀ ਝਾੜ ਹੈ?
ਮਾਰਕੀਟ 'ਚ ਝਾੜ ਵੀ ਵਧੀਆ ਆਈ, ਵਜਨ ਵੀ ਵਧੀਆ ਆਈ, ਇਹਦਾ ਹੀ ਰੇਟ ਵੀ ਡਬਲ ਮਿਲ ਰਿਹਾ ਜੀ।
ਠੀਕ ਹੈ ਜੀ, ਰੇਟ ਵੀ ਵਧੀਆ ਮਿਲ ਰਿਹਾ।
ਹਾਂ,
ਤੇ ਤੜਾਈ ਦੇ ਵਿੱਚ ਤੇ ਪਲਾਂਟ ਦੇ ਵਿੱਚ ਕੋਈ ਕਮੀ ਪੇਸ਼ੀ?
ਨਹੀਂ, ਪਲਾਂਟ ਮਾ ਕੋਈ ਕਮੀ ਪੇਸ਼ੀ ਨਹੀਂ ਹੈ ਜੀ, ਗਰੋਥ ਵਧੀਆ ਕਰ ਰਿਹਾ, ਬਿਮਾਰੀ ਘੱਟ ਹੈ ਜੀ, ਸਪਰੇਅ ਘੱਟ ਲੈ ਰਿਹਾ।
ਤੇ ਪਲਾਂਟ ਵੀ ਵਧੀਆ। ਠੀਕ ਹੈ ਜੀ। ਤੇ ਸਪਰੇਅ ਵੀ ਘੱਟ ਲੈਣਾ। ਜੇ ਆਪਾਂ ਦੇਖੀਏ ਵੀ ਦੂਸਰੀਆਂ ਮਿਰਚਾਂ ਜਿਹੜੀਆਂ ਮਾਰਕੀਟ 'ਚ ਵਿਕ ਰਹੀਆਂ ਨੇ, ਆਪਣੇ ਨਾਮ ਨਹੀਂ ਲੈਣਾ, ਜੋ ਦੂਜੀਆਂ ਵੈਰਾਈਟੀਆਂ ਨੇ ਉਹਨਾਂ ਨਾਲੋਂ ਰੇਟ ਦਾ ਕਿੰਨਾ ਕੁ ਅੰਤਰ ਆ ਰਿਹਾ?
ਹਾਂ ਹਾਂਜੀ ਹਾਂ, ਇਹ ਘੱਟੋ ਡਬਲ ਹੈ ਜੀ।
ਉਹ ਕੀ ਰੇਟ ਵਿਕ ਰਹੀਆਂ ਨੇ ਅੱਜ ਦੇ ਟਾਈਮ ਦੇ ਵਿੱਚ?
ਉਹ ਬਾਰਾਂ ਤੇਰਾਂ ਰੁਪਏ ਵਿਕ ਰਹੀ ਹੈ, ਇਹ ਪੱਚੀ ਛੱਬੀ ਤੱਕ ਵਿਕ ਰਹੀ ਹੈ ਜੀ।
ਬਾਰਾਂ ਤੇਰਾਂ ਤੇ ਪੱਚੀ ਛੱਬੀ।
ਹਾਂ ਜੀ,
ਮਤਲਬ ਕਿ ਜੇ ਦੇਖਿਆ ਜਾਵੇ ਤਾਂ ਸਪਰੇਅ ਵੱਲੋਂ ਵੀ ਤੁਹਾਡਾ ਘੱਟ ਖਰਚਾ ਹੋ ਰਿਹਾ ਤੇ ਮਾਰਕੀਟ ਦੇ ਵਿੱਚ ਇਹ ਇੱਜ਼ਤ ਨਾਲ ਵਿਕ ਰਹੀ ਹੈ।
ਹਾਂ ਜੀ, ਇੱਜ਼ਤ ਗੱਲ ਵਿਕ ਰਹੀ ਹੈ, ਬੁਕਿੰਗ ਪਰ ਚੱਲ ਰਹੀ ਹੈ।
ਤੇ ਜਿਵੇਂ ਜਿਵੇਂ ਤੁਹਾਡਾ ਐਕਸਪੀਰੀਅੰਸ ਹੈ, ਮਤਲਬ ਕਿ ਪੁਰਾਣੇ ਤੁਸੀਂ ਲਾ ਰਹੇ ਹੋ ਪੰਦਰਾਂ ਵੀਹ ਸਾਲਾਂ ਦੇ ਵਿੱਚੋਂ ਮਿਰਚ, ਤੁਹਾਨੂੰ ਇਹਦਾ ਮਤਲਬ ਕਿ ਕੀ ਰਿਸਪੌਂਸ ਮਿਲ ਰਿਹਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਆਪਾਂ ਲਾਈਏ ਆਪਣੇ ਕਲਾਈਮੇਟ ਦੇ ਹਿਸਾਬ ਦੇ ਨਾਲ, ਕਿੱਦਾਂ ਆਪਾਂ ਨੂੰ ਮਾਰਕੀਟ ਦੇ ਹਿਸਾਬ ਨਾਲ ਇਹਦਾ ਰਿਜ਼ਲਟ ਆ ਰਹੇ ਨੇ?
ਹਾਂ ਜੀ, ਇਹ ਆਪਣੇ ਕਲਾਈਮੇਟ ਕੇ ਹਿਸਾਬ ਤੇ ਬਿਲਕੁਲ ਸਹੀ ਚੱਲ ਰਹੀ ਹੈ ਜੀ।
ਠੀਕ ਹੈ ਜੀ,
ਇਹ ਗਰਮੀ ਵੀ ਨਹੀਂ ਮਨ ਪਰ ਕਰ ਰਹੀ, ਜਿਹੜਾ ਆਪਣਾ ਮੌਸਮ ਜਿਸ ਤਰ੍ਹਾਂ ਇਸ ਵਾਰ ਤਾਂ ਪੂਰਾ ਜ਼ਿਆਦਾ ਚੱਲਣੇ ਕਰਿਆ, ਸੁੰਡੀ ਵਗੈਰਾ ਉਹ ਵੀ ਘੱਟ ਪੈ ਰਹੀ ਹੈ ਜੀ, ਜੂੰ ਵਗੈਰਾ ਘੱਟ ਪੈ ਰਹੀ ਹੈ, ਸਪਰੇਅ ਨਹੀਂ ਲੱਗ ਰਹੀ।
ਉਹ ਵੀ ਘੱਟ ਪੈ ਰਹੀ ਹੈ। ਬਿਲਕੁਲ ਬਿਲਕੁਲ ਬਿਲਕੁਲ
ਇਹ ਕਮਜ਼ੋਰ ਵਾਹਣ ਮਾ ਕਾਮਯਾਬ ਜ਼ਿਆਦਾ ਜੀ
ਕਾਮਯਾਬ ਹੈ। ਅੱਛਾ, ਜੇ ਮਤਲਬ ਹਲਕੇ ਖੇਤ 'ਚ ਵੀ ਲੱਗ ਜਾਵੇ ਤਾਂ ਵੀ ਕਾਮਯਾਬ ਹੈ।
ਕੋਈ, ਹਾਂ ਫਿਰ ਵੀ ਕੋਈ ਚੱਕਰ ਨਹੀਂ ਹੈ।
ਤੇ
ਇਹ ਹਲਕੇ ਹੀ ਹੈ। ਇਹ ਬਿਲਕੁਲ ਹਲਕੇ ਖੇਤ ਹੈ, ਇਨਤੇ ਹਲਕਾ ਖੇਤ ਨਹੀਂ ਇਸ ਏਰੀਏ ਮਾ ਮਿਲਨੇ ਦਾ ਜੀ।
ਅੱਛਾ ਜੀ, ਮਤਲਬ ਕਿ ਮਤਲਬ ਬਿਲਕੁਲ ਹਲਕੇ ਖੇਤ ਦੇ ਅੰਦਰ ਅੱਛਾ ਰਿਸਪੌਂਸ ਮਿਲ ਰਿਹਾ।
ਹਾਂ।
ਤੇ ਜਿਵੇਂ ਤੁਸੀਂ ਇਹ ਦੇਖਦੇ ਹੋ ਆਮ ਮਿਰਚਾਂ ਦੇ ਵਿੱਚ ਤੁਹਾਨੂੰ ਅਕਸਰ ਰਿੰਕਲ ਮਿਲਦੇ ਨੇ, ਇਹ ਬਿਲਕੁਲ ਸਮੂਥ ਹੈ, ਕੋਈ ਰਿੰਕਲ ਨਹੀਂ ਹੈ, ਸਮੂਥ ਹੈ, ਕਲਰ ਬਹੁਤ ਵਧੀਆ ਇਹਦਾ। ਤੇ ਤੁਹਾਨੂੰ ਅਸੀਂ ਹੁਣ ਇਸ ਦੀ ਯੀਲਡ ਵੀ ਦਿਖਾਵਾਂਗੇ, ਆਹ ਦਿਖਾ ਸਕਦੇ ਹੋ ਤੁਸੀਂ ਯੀਲਡ। ਜਿਹੜਾ ਪੂਰਾ ਮਤਲਬ ਕਿ ਪਲਾਂਟ ਹੈ, ਪੂਰਾ ਖੇਤ ਦਿਖ ਰਿਹਾ, ਬਹੁਤ ਹੀ ਸੋਹਣਾ ਦਿਖ ਰਿਹਾ। ਤੁਸੀਂ ਖੇਤ ਦਾ ਸਟਰਕਚਰ ਦੇਖ ਸਕਦੇ ਹੋ, ਬਹੁਤ ਅੱਛੇ ਰਿਜ਼ਲਟ ਨੇ। ਤੇ ਫਿਰ ਲਾਸਟ ਦੇ ਵਿੱਚ ਮੈਂ ਇਹੀ ਰਿਪੀਟ ਕਰੂੰਗਾ ਕਿ ਲਕਸ਼ਮੀ ਇਨਪੁਟ ਦੀ ਚਾਰ ਤਿੰਨ ਚਾਰ ਤਿੰਨ, ਮਤਲਬ ਕਿ ਤਰਤਾਲੀ ਤਰਤਾਲੀ ਵੈਰਾਈਟੀ ਹੈ। ਮਤਲਬ ਕਿ ਜੇ ਕਿਸੇ ਨੇ ਲਾਣਾ ਤਾਂ ਬੇਫਿਕਰ ਹੋ ਕੇ ਲਾ ਵੀ ਸਕਦਾ। ਭਾਈ ਸਾਹਿਬ ਦਾ ਸਾਨੇ ਨੰਬਰ ਵੀ ਵਿੱਚ ਐਡ ਕੀਤਾ, ਅਗਰ ਕੋਈ ਗੱਲਬਾਤ ਕਰਨੀ ਹੈ ਤਾਂ ਗੱਲਬਾਤ ਵੀ ਕਰ ਸਕਦਾ। ਬਹੁਤ ਬਹੁਤ ਮਿਹਰਬਾਨੀ।